ਸਤਿ ਸ਼੍ਰੀ ਅਕਾਲ, Dainik Savera ਟੀਵੀ ਤੁਸੀਂ ਦੇਖ ਰਹੇ ਹੋ ਔਰ ਇਸ ਵੇਲੇ ਆਪਾਂ ਜਿਹੜਾ ਅਜਨਾਲਾ ਦੇ ਸਰਹੱਦੀ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਗੱਲ ਕਰੀਏ ਤਾਂ ਝੋਨੇ ਦਾ ਸੀਜ਼ਨ ਜਿਹੜਾ ਆ ਉਹ ਚੱਲ ਰਿਹਾ। ਤੇ ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਸਮਾਂ ਨਿਰਧਾਰਤ ਕੀਤਾ ਗਿਆ ਸੀਗਾ ਕਿ ਇੰਨੀ ਤਰੀਕ ਤੋਂ ਬਾਅਦ, 10 ਤਰੀਕ ਤੋਂ ਬਾਅਦ ਜਿਹੜਾ ਝੋਨੇ ਦੀ ਲਵਾਈ ਜਿਹੜੀ ਆ ਉਹ ਸ਼ੁਰੂ ਕੀਤੀ ਜਾਵੇ। ਔਰ ਜੇ ਗੱਲ ਕਰਦੇ ਹਾਂ ਤਾਂ ਸਰਕਾਰ ਵੱਲੋਂ ਭਾਵੇਂ ਜਿਹੜੇ ਪਾਣੀ ਦੇ ਸਰੋਤਾਂ ਨੂੰ ਲੈ ਕੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ, ਬਿਜਲੀ ਦੇ ਵਧੀਆ ਪ੍ਰਬੰਧ ਕੀਤੇ ਗਏ ਆ, ਚਾਹੇ ਉਹ ਜਿਹੜੀਆਂ ਨਹਿਰੀ ਪਾਣੀ ਆ ਉਹਦਾ ਵਧੀਆ ਪ੍ਰਬੰਧ ਕੀਤੇ ਗਏ, ਪਰ ਫਿਰ ਵੀ ਜਿਹੜੀ ਕੁਦਰਤੀ ਮਾਰ ਜਿਹੜੀ ਆ, ਇੱਕ ਬਾਰਿਸ਼ ਨਾ ਹੋਣ ਕਰਕੇ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਗੱਲਬਾਤ ਕਰਦੇ ਹਾਂ ਤਾਂ ਆਪਾਂ ਇਸ ਵੇਲੇ ਖੇਤਾਂ ਦੇ ਵਿੱਚ ਮੌਜੂਦ ਹਾਂ ਪਿੰਡ ਰਿਆੜ ਦੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਉਹ ਖੇਤ ਜਿਹੜੇ 10 ਤਰੀਕ ਦਾ ਅਨਾਉਂਸਮੈਂਟ ਹੋਣ ਤੋਂ ਬਾਅਦ ਵੀ ਅਜੇ ਵੀ ਖਾਲੀ ਦੇ ਖਾਲੀ ਨੇ ਔਰ ਇਹਨਾਂ ਖੇਤਾਂ ਵਿੱਚ ਝੋਨਾ ਲੱਗ ਜਾਣਾ ਚਾਹੀਦਾ ਸੀਗਾ, ਪਰ ਇੱਕ ਕੁਦਰਤੀ ਮਾਰ ਹੋਣ ਕਰਕੇ, ਕੁਦਰਤੀ ਮਾਰ ਕਹਿ ਸਕਦੇ ਕਿਉਂਕਿ ਪਰਮਾਤਮਾ ਜਿਹੜਾ ਆ ਉਹ ਇਸ ਏਰੀਏ ਦੇ ਵਿੱਚ ਜਿਹੜੀ ਬਾਰਿਸ਼ ਨਾ ਹੋਣ ਕਰਕੇ ਕਾਫੀ ਜਿਹੜਾ ਇਲਾਕਾ ਜਿਹੜਾ ਆ ਉਹ ਜਿਹੜਾ ਝੋਨਾ ਲੱਗਣ ਤੋਂ ਰਹਿ ਚੁੱਕਿਆ ਹੈ। ਹੋਰ ਵੀ ਜਿਹੜੇ ਇੱਥੇ ਕਿਸਾਨ ਨੇ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਭਾਜੀ, ਕੀ ਨਾਂ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ ਜੋ ਬਾਰਿਸ਼ ਨਾ ਹੋਣ ਕਰਕੇ ਕਿੰਨੇ ਕੁ ਨੁਕਸਾਨ ਹੋ ਰਿਹਾ ਆਪਾਂ ਨੂੰ?
ਮੇਰਾ ਨਾਮ ਵੀਰ ਜੀ ਇਕਬਾਲ ਸਿੰਘ, ਸਰਪੰਚ ਪਿੰਡ ਰਿਆੜ ਤੋਂ। ਬਾਕੀ ਬਰਸਾਤ ਕਾਫੀ ਲੰਮਾ ਸਮਾਂ ਹੋ ਗਿਆ, ਬਰਸਾਤ ਹਾਲੇ ਤੱਕ ਪਈ ਨਹੀਂ ਗੀ, ਖਾਸ ਕਰਕੇ ਸਾਡੇ ਏਰੀਏ ਦੇ ਵਿੱਚ। ਅਜਨਾਲਾ ਏਰੀਆ ਬਿਲਕੁਲ ਹੀ ਡਰਾਈ ਚੱਲਣ ਡਿਆ ਵਾ। ਤੇ ਜਿਹੜੀਆਂ ਝੋਨੇ ਦੀ ਖੇਤੀ ਆ, ਇਹ ਤੁਹਾਨੂੰ ਪਤਾ ਪਾਣੀ ਦੀ ਖੇਤੀ ਸਾਰੀ, ਮੋਟਰਾਂ ਦੇ ਲਾਗੇ ਲਾਗੇ ਹੀ ਜਿੰਨਾ ਕੁ ਝੋਨਾ, ਜਿੱਦਾਂ ਇਹ ਤਕਰੀਬਨ ਸਾਰੇ ਛੋਟੇ ਜ਼ਿਮੀਂਦਾਰ ਨੇ, ਇੱਕ ਇੱਕ ਦੋ ਦੋ ਮੋਟਰਾਂ ਹਰ ਕਿਸੇ ਕੋਲ, ਤੇ ਇੱਕ ਮੋਟਰ ਦੇ ਲਾਗੇ ਜਿੱਦਾਂ 2 ਜਾਂ 3 ਕਿੱਲੇ ਹੀ ਕੱਦੂ ਹੁੰਦਾ, ਉਸ ਤੋਂ ਅੱਗੇ ਮੋਟਰਾਂ ਨਹੀਂ ਵੱਧ ਸਕਣੀਆਂ। ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ, ਚਲੋ ਬੱਤੀ 8 ਘੰਟੇ ਲਗਾਤਾਰ ਆ ਰਹੀ ਆ, ਨਿਰਵਿਘਨ ਆ ਰਹੀ ਆ, ਪਰ ਫੇਰ ਵੀ ਕੁਝ ਜਿਹੜੀਆਂ ਗੱਲਾਂ ਨੇ ਉਹ ਕੁਦਰਤ ਤੇ ਡਿਪੈਂਡ ਨੇ। ਖੇਤੀ ਜਿਹੜੀ ਜ਼ਿਆਦਾ ਕੁਦਰਤ ਤੇ ਡਿਪੈਂਡ ਆ, ਮੇਰੇ ਹਿਸਾਬ ਨਾਲ ਤਾਂ 90% ਹੀ ਕੁਦਰਤ ਤੇ ਡਿਪੈਂਡ ਆ। ਉਹ ਜਿਹੜੀ ਉਹਦੇ ਕਾਰਨ ਜੇ ਮੀਂਹ ਨਹੀਂ ਪਿਆ, ਉਹਦੇ ਕਾਰਨ ਅੱਜ ਜਿਹੜਾ ਝੋਨਾ ਜਿੱਥੇ ਜਿੱਥੇ ਹੈਗਾ ਉੱਥੇ ਦੋ ਦੋ ਤਿੰਨ ਤਿੰਨ ਕਿੱਲਿਆਂ ਤੇ ਬ੍ਰੇਕਾਂ ਲੱਗ ਗਈਆਂ ਨੇ, ਉਸ ਤੋਂ ਅੱਗੇ ਵੱਧ ਨਹੀਂ ਰਿਹਾ। ਤੇ ਜੇ ਹੋਰ ਨਾ ਪਿਆ, ਹੁਣ ਵੈਸੇ ਤਾਂ ਮੈਂ ਦੇਖ ਰਿਹਾ ਵਾਂ ਵੀ ਕੁਦਰਤ ਮਿਹਰਬਾਨ ਹੋਣ ਹੀ ਵਾਲੀ ਆ, ਮੀਂਹ ਆਉਣ ਹੀ ਵਾਲਾ ਵਾ। ਚਲੋ ਜੇ ਆ ਜੇ ਤੇ ਬਹੁਤ ਵਧੀਆ ਗੱਲ ਹੈ, ਬਟ ਜੇ ਨਹੀਂ ਆਉਂਦਾ ਤੇ ਫੇਰ ਬਹੁਤ ਜ਼ਿਆਦਾ ਔਖਾ ਕੰਮ ਆ, ਫੇਰ ਪਾਣੀ ਨਹੀਂ ਪੂਰਾ ਹੋਣਾ ਝੋਨਿਆਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਵਾਲਾ ਕੰਮ ਆ। ਇਹਦੇ ਨਾਲ ਖੇਤੀ ਦੇ ਵਿੱਚ ਜਿਹੜੀ ਉਹਦੀ ਕਾਸਟ ਆ ਉਹ ਵੱਧ ਹੀ ਜਾਂਦੀ ਆ। ਜੇ ਤੁਸੀਂ ਕੱਦੂ ਜ਼ਿਆਦਾ ਕਰ ਲਿਆ, ਜਨਰੇਟਰ ਚਲਾਉਣੇ ਪਏ, ਉਹਦਾ ਖਰਚਾ ਵੱਧ ਜਾਣਾ ਆ। ਫੇਰ ਜੇ ਨਦੀਨ ਉੱਗ ਪਿਆ, ਲੇਬਰਾਂ ਦੇ ਖਰਚੇ ਵੱਧ ਜਾਣੇ ਆ। ਫੇਰ ਜੇ ਜਿਹੜੇ ਹੁੰਦੀ ਆ ਫੰਗਸ ਪੈਣੀ ਚਾਲੂ ਹੋ ਜਾਂਦੀ ਆ, ਉਹਦਾ ਖਰਚਾ ਵੱਧ ਜਾਂਦਾ। ਕਾਫੀ ਜ਼ਿਆਦਾ ਲਾਸ ਹੁੰਦਾ ਜੇ ਕੁਦਰਤ ਨਹੀਂ ਮਿਹਰਬਾਨ ਹੁੰਦੀ ਤੇ।
ਗੱਲ ਕਰੀਏ ਤਾਂ ਜਿਹੜਾ ਬਾਰਿਸ਼ ਦਾ ਜਿਹੜਾ ਪਾਣੀ ਹੁੰਦਾ, ਉਹਦੇ 'ਚ ਬਹੁਤ ਸਾਰੇ ਤੱਤ ਹੁੰਦੇ ਜਿਹੜੇ ਅਜਿਹੇ ਜਿਹੜੇ ਮਿੱਟੀ ਵਾਸਤੇ ਉਪਜਾਊ ਹੁੰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜਾ ਆਉਂਦਾ ਤਕਰੀਬਨ ਇਹ ਸਮੁੰਦਰਾਂ ਤੋਂ ਪਾਣੀ ਹੁੰਦਾ ਜਿਹੜਾ ਬੱਦਲ ਚੁੱਕਦੇ ਨੇ, ਇਹਦੇ ਵਿੱਚ ਸਲਫਰ, ਜ਼ਿੰਕ, ਮੈਗਨੀਜ਼, ਆਇਰਨ, ਹਰ ਇੱਕ ਚੀਜ਼ ਇਹਦੇ ਵਿੱਚ ਹੁੰਦੀ ਆ। ਜਿਹੜਾ ਮੀਂਹ ਦਾ ਪਾਣੀ ਹੁੰਦਾ, ਇਹਦੇ ਨਾਲ ਜਿਹੜਾ ਉੱਲੀ ਰੋਗ ਆ ਉਹ ਬਹੁਤ ਜ਼ਿਆਦਾ ਖਤਮ ਹੁੰਦਾ। ਜਿੱਦਾਂ ਸਾਡੇ ਬਾਸਮਤੀ ਦੀ ਬੈਲਟ ਆ, ਇਹਦੇ ਵਿੱਚ ਫੰਗਸ ਦਾ ਰੋਗ ਬਹੁਤ ਜ਼ਿਆਦਾ ਆਉਂਦਾ ਵਾ, ਜਿੱਦਾਂ ਤੁਸੀਂ ਸ਼ੁਰਲੀ ਬੂਟਾ ਕਹਿ ਸਕਦੇ ਜਾਂ ਦੂਜਾ ਤੀਜਾ, ਉਹ ਵੀ ਮੀਂਹ ਦੇ ਪਾਣੀ ਨਾਲ ਬਹੁਤ ਜ਼ਿਆਦਾ ਕੰਟਰੋਲ ਹੁੰਦਾ। ਤੇ ਕਾਫੀ ਜ਼ਿਆਦਾ ਜਿਹੜੇ ਤੱਤ ਨੇ ਜਿਹੜੇ ਤੁਸੀਂ ਮੁੱਲ ਨਹੀਂ ਖਰੀਦ ਸਕਦੇ, ਉਹ ਮੀਂਹ ਦੇ ਪਾਣੀ ਦੇ ਵਿੱਚ ਹੁੰਦੇ ਨੇ। ਤੇ ਮੀਂਹ ਬਹੁਤ ਜ਼ਿਆਦਾ, ਇੱਕ ਬੰਦਾ ਭਾਵੇਂ ਜਿੰਨੇ ਮਰਜ਼ੀ ਪੈਰ ਧੋਈ ਜਾਵੇ, ਜਿੰਨਾ ਚਿਰ ਤੱਕ ਸਿਰ ਤੋਂ ਲੈ ਕੇ ਥੱਲੇ ਤੱਕ ਨਹਾਉਂਦਾ ਨਹੀਂ, ਓਨਾ ਚਿਰ ਤੱਕ ਖਲਾਸੀ ਨਹੀਂ ਹੁੰਦੀ। ਇਦਾਂ ਫਸਲ ਆ, ਫਸਲ ਵੀ ਜਿੰਨਾ ਚਿਰ ਤੱਕ ਸਿਰੋਂ ਪਾਣੀ ਨਹੀਂ ਪੈਂਦਾ ਇਹਨੂੰ, ਓਨਾ ਚਿਰ ਤੱਕ ਇਹਦੀਆਂ ਅੱਖਾਂ ਨਹੀਂ ਉਘੜਦੀਆਂ। ਹਾਂਜੀ।
ਬਿਲਕੁਲ ਜੀ, ਹੋਰ ਵੀ ਕਿਸਾਨ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜਾ ਬਰਸਾਤ ਨਹੀਂ ਹੋ ਰਹੀ, ਕਿੰਨਾ ਕੁ ਨੁਕਸਾਨ ਹੈ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ ਸਾਡਾ, ਬਹੁਤ ਹੱਦੋਂ ਵੱਧ ਨੁਕਸਾਨ ਹੋਣ ਡਿਆ ਇਸ ਵੇਲੇ। ਜਿਹੜਾ ਸਾਡੇ ਨਾਲੇ ਹਲਕੇ ਦੇ ਵਿੱਚ ਜਿਹੜਾ ਮੀਂਹ ਨਹੀਂ ਪੈ ਰਿਹਾ, ਬਹੁਤ ਪਰੇਸ਼ਾਨ ਹੈ। ਤੇ ਜੋ ਇਕਬਾਲ ਸਿੰਘ ਸਰਪੰਚ ਸਾਹਿਬ ਨੇ ਆਖਿਆ, ਉਹ ਬਿਲਕੁਲ ਸਹੀ ਆਖਿਆ। ਹਾਂਜੀ, ਤੇ ਉਹਦੇ ਬਾਰੇ ਬਹੁਤ, ਹਾਂਜੀ।
ਕਿਸਾਨਾਂ ਦੀ ਜੇ ਗੱਲ ਕਰੀਏ ਤੇ ਕਿਸਾਨੀ ਕਿੰਨੀ ਕੁ ਲਾਭਕਾਰੀ ਹੁੰਦਾ, ਬਾਰਿਸ਼ ਕਿੰਨਾ ਕੁ ਲਾਭਕਾਰੀ ਹੈ ਕਿਸਾਨੀ ਵਾਸਤੇ?
ਬਹੁਤ ਜ਼ਿਆਦਾ ਲਾਭਕਾਰੀ ਹੈ ਜੀ। ਦੂਜਾ ਬੰਬੀਆਂ ਨਾਲੋਂ ਵੀ ਲਾਭਕਾਰੀ ਹੈ, ਉਤਲਾ ਪਾਣੀ ਜਿਹੜਾ ਨਾ ਉੱਤੇ ਧੋ ਦਿੰਦਾ ਫਸਲ ਨੂੰ ਨਾਲ। ਹਾਂਜੀ, ਬੰਬੀ ਨੇ ਉੱਤੋਂ ਥੋੜ੍ਹਾ ਧੋਣਾ, ਇਹਨੇ ਫਸਲ ਉੱਤੋਂ ਧੋ ਦੇਣੀ ਹੈ ਤੇ ਵਧੀਆ ਬਣ ਜਾਂਦੀ ਹੈ। ਨਾਲ ਇੱਕ ਚਾਰ ਚੁਫੇਰੇ ਜਿਹੜਾ ਘਾਹ ਵੀ ਇਹਦੇ ਨਾਲ ਵੀ ਠੰਡਾ ਲੱਗਦਾ। ਹੁਣ ਘਾਹ ਵੀ ਜਿਹੜਾ ਉਹ ਵੀ ਸੜਿਆ ਪਿਆ ਤੇ ਘਾਹ ਤੱਕ ਵੀ ਖਤਮ ਹੋਣ ਵਾਲੀ ਗੱਲ ਹੋਈ ਹੈ।
ਝੋਨੇ ਦੀ ਲਵਾਈ ਕਿੰਨੀ ਕਿਸਾਨ ਹੁੰਦੀ ਜੇਕਰ ਬਾਰਿਸ਼ ਹੁੰਦੀ ਹੈ?
ਉਹ ਬਹੁਤ ਵਧੀਆ ਹੁੰਦੀ ਆ, ਲੇਬਰ ਹੱਸ ਕੇ ਆਉਂਦੀ ਹੈ। ਬਾਰਿਸ਼ ਨਾਲ ਠੰਡ ਹੁੰਦੀ ਆ, ਠੰਡੇ ਦੇ ਨਾਲ ਮੌਸਮ ਹਰ ਇੱਕ ਦਾ ਜੀਅ ਕਰਦਾ ਵੀ ਚਲੋ ਮੈਂ ਵੀ ਜਾ ਕੇ ਦੋ ਪੈਸੇ ਕਮਾ ਲਾਂ। ਹਾਂਜੀ, ਉੱਦਾਂ ਗਰਮੀ ਦੇ ਵਿੱਚ ਨਹੀਂ ਲੱਗਦਾ ਨਿਆਣ, ਸਿਆਣੇ ਜਿਹੜੇ ਨਹੀਂ ਲਾ ਸਕਦੇ, ਸਿਆਣੇ ਵੀ ਲਾਉਂਦੇ, ਨਿਆਣੇ ਵੀ ਹਟ ਜਾਂਦੇ, ਬੜੀ ਪਰੇਸ਼ਾਨੀ ਹੈ।
ਸਾਡੇ ਨਾਲ ਹੋਰ ਵੀ ਵਿਅਕਤੀ ਮੌਜੂਦ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਸ ਤਰੀਕੇ ਨਾਲ ਬਾਰਿਸ਼ ਜਿਹੜੀ ਨਹੀਂ ਹੋ ਰਹੀ, ਹਾਲਾਂਕਿ ਮੌਸਮ ਥੋੜਾ ਠੰਡਾ ਹੋ ਗਿਆ ਬਟ ਬਾਰਿਸ਼ ਕਾਫੀ ਦਿਨਾਂ ਤੋਂ ਨਹੀਂ ਹੋਈ ਤੇ ਝੋਨੇ ਦੇਖ ਸਕਦੇ ਹਾਂ ਆਪਾਂ ਵੀ ਪੈਲੀਆਂ ਜਿਹੜੀਆਂ ਉਹ ਖਾਲੀ ਦਿਖ ਰਹੀਆਂ ਨੇ ਤੁਹਾਡੇ ਪਿੰਡ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਾਰਿਸ਼ ਦੇ ਨਾਲ ਕਾਫੀ ਜਿਹੜਾ ਫਾਇਦਾ ਹੋਣਾ ਸੀ ਕਿਸਾਨਾਂ ਨੂੰ, ਉਹ ਨਹੀਂ ਹੋ ਸਕਿਆ। ਬਾਰਿਸ਼ ਹੁੰਦੀ ਤੇ ਆ ਜਿਹੜੇ 10 ਜੂਨ ਨੂੰ ਅਸੀਂ ਝੋਨੇ ਲਾਉਣੇ ਸੀ ਤੇ ਉਹ ਤਕਰੀਬਨ ਜਿਹੜੇ 50% ਸਾਡੇ ਝੋਨੇ ਹੁਣ ਤੱਕ ਲੱਗੇ ਹੋਣੇ ਸੀ, ਜਿਹੜੇ ਹੁਣ ਤੱਕ ਨਹੀਂ ਲੱਗੇ, ਪੈਲੀਆਂ ਖਾਲੀ ਪਈਆਂ ਵਾ। ਇਹਦਾ ਬਾਰਿਸ਼ ਲੇਟ ਹੋਣ ਦਾ ਕਾਰਨ ਇਹੀ ਆ ਵੀ ਪੈਲੀਆਂ ਵੀ ਖਾਲੀਆਂ, ਲੇਬਰ ਵੀ ਮਹਿੰਗੀ ਮਿਲ ਰਹੀ ਆ, ਲੇਬਰ ਵੀ ਪਰੇਸ਼ਾਨ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਤਪਸ਼ ਵੀ ਬਹੁਤ ਜ਼ਿਆਦਾ ਆ, ਪਾਣੀ ਗਰਮ ਆ, ਮੋਟਰਾਂ ਚੱਲਦੀਆਂ ਵਾ, 8 ਘੰਟੇ ਬੱਤੀ ਆਉਂਦੀ ਹੈ ਜ਼ਰੂਰ ਆ, ਪਰ ਔੜ ਹੀ ਇੰਨੀ ਜ਼ਿਆਦੀ ਆ ਵੀ ਪਾਣੀ ਜਿਹੜਾ ਵਾ ਉਹ ਪਹਾੜੀ ਚੁੱਕੀ ਜਾਂਦੀਆਂ ਵਾ। ਤੇ ਲੇਬਰ ਵੀ ਕੀ ਕਰੇ, ਲੇਬਰ ਵਿਹਲੀ ਬੈਠੀ ਆ, ਲੇਬਰ ਕਿੱਲਾ ਲਾ ਕੇ ਮੁੜ ਕੇ ਵਿਹਲੀ ਹੋ ਜਾਂਦੀ ਆ। ਤੇ ਉਹਦੇ ਕੀ ਆ, ਪਰੇਸ਼ਾਨੀ ਤੇ ਲੇਬਰ ਨੂੰ ਵੀ ਆ ਤੇ ਆਪਣਾ ਇੱਕ ਗਰਮੀ ਜ਼ਿਆਦੀ ਆ, ਉਹਦੇ ਕਰਕੇ ਵੀ ਪਰੇਸ਼ਾਨੀ ਆ। ਦੂਸਰੇ ਨੰਬਰ ਤੇ ਜੇ ਕਿਤੇ ਸਾਡੇ ਪਿੰਡ ਨੂੰ ਇੱਕ ਨਹਿਰੀ ਪਾਣੀ ਆ ਜੇ ਨਾ, ਉਹਦਾ ਨਾਲ ਵੀ ਬੜਾ ਸਾਡੇ ਪਿੰਡ ਨੂੰ ਰਾਹਤ ਮਿਲ ਸਕਦੀ ਆ। ਪਰ ਕੀ ਆ ਵੀ ਨਹਿਰ ਵੀ ਪਿੱਛੇ ਜਿਹੜੀ ਆ ਉੱਥੋਂ ਤੱਕ ਹੀ ਪਾਣੀ ਆਉਂਦਾ, ਗਾਂਹ ਉਹ ਵੀ ਨਹੀਂ ਆਉਂਦਾ।
ਨਹਿਰੀ ਪਾਣੀ ਆਉਣ ਤੇ ਡਿਆ, ਨਹਿਰਾਂ 'ਚ ਪਾਣੀ ਆਉਣ ਡਿਆ, ਪਰ ਸਾਡੇ ਪਿੰਡ ਤੱਕ ਨਹੀਂ ਆਉਂਦਾ। ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵੀ ਚਲੋ ਸਾਨੂੰ ਨਹਿਰੀ ਪਾਣੀ ਵੀ ਮਿਲ ਜੇ। ਬਾਕੀ ਜਿਹੜਾ ਕੁਦਰਤ ਨੂੰ ਆਪਾਂ ਜ਼ੋਰ ਤੇ ਪਾ ਨਹੀਂ ਸਕਦੇ, ਕੁਦਰਤ ਤੇ ਕੋਈ ਸਾਡਾ ਜ਼ੋਰ ਨਹੀਂ ਆ। ਕੁਦਰਤ ਨੇ ਆਪਣੇ ਸਮੇਂ ਨਾਲ ਜਿਹੜੀ ਬਾਰਿਸ਼ ਕਰਨੀ ਆ, ਪਰ ਉਹਦੇ ਵਿੱਚ ਸਾਡੇ ਕਿਸਾਨਾਂ ਦਾ ਵੀ ਕਸੂਰ ਹੈਗਾ ਵਾ ਵੀ ਅਸੀਂ ਜਿਹੜੇ ਰੁੱਖ ਆ ਬਹੁਤ ਸਾਰੇ ਵੱਢ ਚੁੱਕੇ ਆ ਤੇ ਪੈਲੀਆਂ ਬੰਬੀਆਂ ਤੇ ਕੋਈ ਸਾਡੇ ਰੁੱਖ ਨਹੀਂ ਆ। ਤੇ ਮੈਂ ਤੇ ਇਹੋ ਹੀ ਬੇਨਤੀ ਕਰਦਾ ਵਾਂ ਵੀ ਜਿਹੜੇ ਆ ਹਰ ਕਿਸਾਨ ਨੂੰ ਆਪਣੇ ਪੈਲੀਆਂ ਦੇ ਵਿੱਚ ਜਿਹੜੇ ਰੁੱਖ ਲਾਉਣੇ ਚਾਹੀਦੇ ਆ। ਘੱਟੋ ਘੱਟ ਇੱਕ ਮੋਟਰ ਦੇ ਉੱਤੇ 10-10 ਜਾਂ 5-5 ਰੁੱਖ ਤੇ ਜ਼ਰੂਰ ਲਾਉਣ ਨਾ, ਪਰਿਵਾਰ ਦੇ ਜਿੰਨੇ ਮੈਂਬਰ ਓਨੇ ਰੁੱਖ ਲਾਉਣ, ਘੱਟੋ ਘੱਟ ਇੰਨੇ ਤੇ ਹਰ ਬੰਦੇ ਨੂੰ ਹਰ ਪੈਲੀ ਦੇ ਵਿੱਚ ਰੁੱਖ ਲੱਗਣੇ ਚਾਹੀਦੇ ਆ, ਤਾਂ ਜੋ ਇਹਦੇ ਨਾਲ ਟੈਂਪਰੇਚਰ ਵੀ ਘੱਟ ਸਕੇ ਤੇ ਸਮੇਂ ਸਿਰ ਜਿਹੜੀ ਉਹ ਬਾਰਿਸ਼ ਹੋ ਸਕੇ ਤੇ ਜਿਹੜੇ ਕਿਸਾਨ ਟਾਈਮ ਨਾਲ ਆਪਣੀ ਜਿਹੜੀ ਫਸਲ ਬਾੜੀ ਆ ਉਹ ਸਾਂਭ ਸਕਣ।
ਬਿਲਕੁਲ ਜੀ, ਇਹ ਸੀਗੇ ਪਿੰਡ ਰਿਆੜ ਦੇ ਕਿਸਾਨ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪਰਮਾਤਮਾ ਵੀ ਉਦੋਂ ਮਿਹਰਬਾਨ ਹੋਊਗਾ ਜਦੋਂ ਲੋਕ ਜਿਹੜੇ ਨੇ ਉਹ ਸੂਝਵਾਨ ਹੋਣਗੇ ਤੇ ਜਿਹੜੇ ਦਰਖਤ ਆਪਾਂ ਕੱਟਦੇ ਹਾਂ ਜਾਂ ਜਿਹੜੇ ਦਿਨੋਂ ਦਿਨ ਜਿਹੜੀ ਆ ਆਪਾਂ ਜਨਸੰਖਿਆ ਵਧਣ ਦੇ ਕਾਰਨ ਜਿਹੜੇ ਜਾਂ ਹੋਰ ਨਾ ਜਿਹੜੀਆਂ ਇੰਡਸਟਰੀਆਂ ਲਾਉਣ ਦੇ ਕਰਕੇ ਜਾਂ ਆਪਣੇ ਫਾਇਦਿਆਂ ਵਾਸਤੇ ਆਪਾਂ ਜਿਹੜੇ ਦਰਖਤਾਂ ਨੂੰ ਨੁਕਸਾਨ ਪਹੁੰਚਾ ਰਹੇ ਹਾਂ, ਜੇਕਰ ਉਹ ਦਰਖਤਾਂ ਨੂੰ ਵੀ ਲਗਾਵਾਂਗੇ, ਵੱਧ ਤੋਂ ਵੱਧ ਦਰਖਤ ਲਗਾਵਾਂਗੇ ਤਾਂ ਹੋ ਸਕਦਾ ਹੈ ਕਿ ਜਿਹੜਾ ਫਿਰ ਦੁਬਾਰਾ ਇੱਕ ਵਾਤਾਵਰਨ ਜਿਹੜਾ ਉਸ ਤਰੀਕੇ ਦਾ ਬਣੇ ਔਰ ਦੁਬਾਰਾ ਜਿਹੜਾ ਚੱਕਰ, ਫਸਲੀ ਚੱਕਰ ਹੈ ਜਿਹੜਾ ਉਹ ਖੁਸ਼ਹਾਲ ਹੋਵੇ ਤੇ ਕਿਸਾਨ ਵੀ ਖੁਸ਼ਹਾਲ ਹੋਵੇ। ਹੁਣ ਵੇਖਣਾ ਇਹ ਹੋਏਗਾ ਕਿ ਕਦੋਂ ਕੁਦਰਤ ਮਿਹਰਬਾਨ ਹੁੰਦੀ ਆ ਤੇ ਬਾਰਿਸ਼ ਹੁੰਦੀ ਆ ਤੇ ਇਹ ਕਿਸਾਨ ਜਿਹੜੇ ਆ ਆਪਣੇ ਫਸਲਾਂ ਦੇ ਵਿੱਚ ਜਿਹੜੀ ਆ ਖੇਤੀ ਕਰਦੇ ਆ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।